stock market ਤੁਹਾਡੇ ਪੈਸੇ ਨੂੰ ਅਗਲੇ ਦੋ ਜਾਂ ਤਿੰਨ ਮਹੀਨੇ ਦੇ ਵਿੱਚ ਡਬਲ ਕਰਨ ਦਾ ਕੋਈ ਮਾਧਿਅਮ ਨਹੀਂ ਹੈਗਾ। ਸਟਾਕ ਮਾਰਕੀਟ ਕਿਸੇ ਨੂੰ ਵੀ ਰਾਤੋਂ ਰਾਤ ਅਮੀਰ ਨਹੀਂ ਕਰ ਸਕਦੀ ਤੇ ਨਾ ਹੀ ਇਹ ਕਿਸੇ ਵੀ ਤਰ੍ਹਾਂ ਦਾ ਕੋਈ ਜੂਆ ਵਾ। ਜਿਵੇਂ ਲੋਕ ਗੋਲਡ 'ਚ ਇਨਵੈਸਟ ਕਰਦੇ ਆ, ਪ੍ਰਾਪਰਟੀ ਦੇ ਵਿੱਚ ਇਨਵੈਸਟ ਕਰਦੇ ਆ, ਉਸੇ ਤਰ੍ਹਾਂ ਦੀ ਹੀ ਇੱਕ ਇਨਵੈਸਟਮੈਂਟ ਆ ਸਟਾਕ ਮਾਰਕੀਟ, ਜਿਹਦੇ ਵਿੱਚ ਲੋਕ ਇਨਵੈਸਟ ਕਰਦੇ ਆ ਕੰਪਨੀਆਂ ਦੇ ਵਿੱਚ ਤੇ ਉਹਨਾਂ ਦੇ ਵਧੀਆ ਫਿਊਚਰ ਦੇ ਵਿੱਚ। Day trading, stop loss, future options, calls, puts, intraday, ਜਿਹੜੇ ਵੀ ਚਾਰਟ ਅੱਜ ਕੱਲ੍ਹ ਲੋਕਾਂ ਨੂੰ ਦਿਖਾਏ ਜਾਂਦੇ ਆ, ਇਸ ਰਸਤੇ ਦੇ ਉੱਪਰ ਜਾ ਕੇ ਨੱਬੇ ਪਰਸੈਂਟ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਆਰਥਿਕ ਤੌਰ ਦੇ ਉੱਪਰ ਲਾਸ ਹੋਊਗਾ ਤੇ ਬਾਕੀ ਦੇ ਦਸ ਪਰਸੈਂਟ ਉਹ ਹੋਣਗੇ ਜਾਂ ਤਾਂ ਇਕੱਲੇ ਹੀ ਆਤਮ ਹੱਤਿਆ ਕਰਨਗੇ ਤੇ ਜਾਂ ਫਿਰ ਪੂਰੀ ਦੀ ਪੂਰੀ ਫੈਮਿਲੀ ਦੇ ਨਾਲ ਆਤਮ ਹੱਤਿਆ ਕਰਨਗੇ। ਇਹ ਸਾਰਾ ਕੁਝ ਮੈਂ ਬੋਲ ਰਿਹਾ ਆਪਦੇ ਪਿਛਲੇ ਅਠਾਰਾਂ ਸਾਲ ਦੇ ਤਜਰਬੇ ਤੋਂ। ਲੌਂਗ ਰਨ ਦੇ ਵਿੱਚ ਕਿਸੇ ਵੀ ਹੋਰ ਇਨਵੈਸਟਮੈਂਟ ਦੇ ਨਾਲੋਂ ਸਟਾਕ ਮਾਰਕੀਟ ਕਿਤੇ ਹੀ ਜ਼ਿਆਦਾ ਰਿਟਰਨ ਦੇਣ ਵਾਲੀ ਪੂਰੀ ਦੁਨੀਆ ਦੀ ਇੱਕੋ ਇੱਕ ਆਪਸ਼ਨ ਆ। ਚਾਹੇ ਉਹ ਜ਼ਮੀਨਾਂ ਹੋਣ, ਲੈਂਡ ਪ੍ਰਾਪਰਟੀ ਹੋਵੇ ਤੇ ਚਾਹੇ ਸਟਾਕ ਮਾਰਕੀਟ ਹੋਵੇ, ਤੁਹਾਨੂੰ ਇਨਵੈਸਟਮੈਂਟ ਕਰਨ ਦੇ ਲਈ ਪੇਸ਼ੈਂਸ ਹੋਣਾ ਚਾਹੀਦਾ ਤੇ ਨਾਲ ਹੀ ਨਾਲ ਉਸ ਬਿਜ਼ਨਸ ਦੀ ਸਮਝ ਹੋਣੀ ਚਾਹੀਦੀ ਆ, ਨਾ ਕਿ ਇਹ ਸਭ ਕੁਝ ਸਿੱਖਿਆ ਜਾਂਦਾ ਵਾ ਅਲੱਗ-ਅਲੱਗ ਕੋਰਸ ਖਰੀਦ ਕੇ, ਉੱਥੇ ਫੀਸ ਦੇ ਕੇ। ਵੱਡੇ ਵਡੇਰਿਆਂ ਨੇ ਜ਼ਮੀਨਾਂ ਲਈਆਂ ਨੇ, ਲੈਂਡ ਪ੍ਰਾਪਰਟੀਆਂ ਲਈਆਂ ਨੇ, ਉਹ ਸਿਰਫ ਇਸ ਕਰਕੇ ਲਈਆਂ, ਉਹਨਾਂ ਨੂੰ ਉਸ ਚੀਜ਼ ਦੀ ਸਮਝ ਸੀ ਤੇ ਉਸ ਚੀਜ਼ ਦਾ ਜਿਹੜਾ ਫਿਊਚਰ ਸੀਗਾ ਦਸ ਸਾਲ ਦਾ, ਵੀਹ ਸਾਲ ਦਾ, ਉਹਨਾਂ ਨੂੰ ਉਹ ਚੰਗਾ ਲੱਗਦਾ ਸੀ। ਜੇ ਤੁਸੀਂ ਸਟਾਕ ਮਾਰਕੀਟ ਨੂੰ ਬਹੁਤ ਹੀ ਧਿਆਨ ਦੇ ਨਾਲ ਤੇ ਪੂਰੀ ਚੰਗੀ ਤਰ੍ਹਾਂ ਦੇ ਨਾਲ ਸਮਝਣਾ ਚਾਹੁੰਦੇ ਹੋ, ਤਾਂ ਇੱਥੇ ਸਕਰੀਨ ਦੇ ਉੱਪਰ ਮੇਰੇ ਬਹੁਤ ਸਾਰੇ ਐਪੀਸੋਡ ਦੇ ਨੰਬਰ ਤੁਹਾਨੂੰ ਦਿਖਣਗੇ। ਇਹ ਸਾਰੇ ਦੇ ਸਾਰੇ ਵੀਡੀਓ ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਤੁਹਾਨੂੰ ਸਟਾਕ ਮਾਰਕੀਟ ਦੇ ਬਾਰੇ ਚ ਬਹੁਤ ਚੰਗੀ ਤਰ੍ਹਾਂ ਦੇ ਨਾਲ ਇਨਫੋਰਮੇਸ਼ਨ ਮਿਲ ਜੂਗੀ। ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਇੱਕ ਆਖਰੀ ਸਲਾਹ, ਸਟਾਕ ਮਾਰਕੀਟ ਨੂੰ ਕਦੇ ਵੀ ਤੁਸੀਂ ਆਪਣੀ ਮਹੀਨੇ ਦੀ ਇਨਕਮ ਪੂਰੀ ਕਰਨ ਦਾ ਮੇਨ ਸਾਧਨ ਨਹੀਂ ਮੰਨਣਾ ਤੇ ਨਾ ਹੀ ਮਹੀਨੇ ਦਾ ਖਰਚਾ ਪੂਰਾ ਸਟਾਕ ਮਾਰਕੀਟ ਤੋਂ ਬਣੇ ਹੋਏ ਪੈਸੇ ਤੋਂ ਕਰਨ ਦੀ ਕੋਸ਼ਿਸ਼ ਕਰਨੀ ਆ। ਸਟਾਕ ਮਾਰਕੀਟ ਇੱਕ ਇੰਨਾ ਕੁ ਵੱਡਾ ਬੀਸਟ ਆ ਜਿਹਨੂੰ ਤੁਸੀਂ ਪੂਰੀ ਤਰ੍ਹਾਂ ਨਾਲ ਖੁੱਲ੍ਹਾ ਛੱਡਣਾ ਵਾ ਅਗਲੇ ਦਸਾਂ ਸਾਲਾਂ ਲਈ, ਤਾਂ ਉਦੋਂ ਹੀ ਤੁਸੀਂ ਪੂਰੀ ਤਰ੍ਹਾਂ ਦੇ ਨਾਲ ਸਟਾਕ ਮਾਰਕੀਟ ਦੇ ਵਿੱਚੋਂ ਬਹੁਤ ਹੀ ਜ਼ਿਆਦਾ ਵਧੀਆ ਰਿਟਰਨ ਲੈ ਸਕਦੇ ਹੋ। ਤਾਂ ਹੁਣ ਆਪਾਂ ਚੱਲਦੇ ਹਾਂ ਆਪਣੀਆਂ ਅੱਜ ਦੀਆਂ ਕੰਪਨੀਆਂ ਵੱਲ। ਤਾਂ ਠੀਕ ਹੈ ਜੀ, ਅੱਜ ਮੈਂ ਤੁਹਾਡੇ ਲਈ ਲੈ ਕੇ ਆਇਆ ਦੋ ਕੰਪਨੀਆਂ। ਪਹਿਲੀ ਮੇਰੀ ਕੰਪਨੀ ਹੈਗੀ ਆ, ਛੋਟੀ ਕੰਪਨੀ ਆ ਬਹੁਤ ਹੀ ਜ਼ਿਆਦਾ, ਕੰਮ ਵੱਡਾ ਵਾ। ਜਿਹੜੀਆਂ ਕੰਪਨੀਆਂ ਦੇ ਨਾਲ ਟਾਈ ਅਪ ਹੈ ਇਹਨਾਂ ਦਾ, ਉਹ ਕੰਪਨੀਆਂ ਤਾਂ ਬਹੁਤ ਹੀ ਜ਼ਿਆਦਾ ਵੱਡੀਆਂ ਨੇ। ਕੰਪਨੀ ਦਾ ਨਾਮ ਹੈਗਾ ਜੀ ਬ੍ਰਾਂਡ ਕਨਸੈਪਟ। ਕੀ ਕਰਦੇ ਆ? ਬੈਗ ਬਣਾਉਂਦੇ ਆ, ਬੈਕਪੈਕ ਬਣਾਉਂਦੇ ਆ, ਫੈਸ਼ਨ ਐਕਸੈਸਰੀਜ਼ ਬਣਾਉਂਦੇ ਆ, ਇੰਡੀਅਨ ਕੰਪਨੀਆਂ ਲਈ, ਬਾਹਰ ਦੀਆਂ ਕੰਪਨੀਆਂ ਦੇ ਲਈ ਇਹ ਸਾਰਾ ਕੁਛ ਇਹ ਕਰਦੇ ਆ। ਤੇ ਇੱਕ ਚੀਜ਼ ਜਿਹੜੀ ਇਸ ਕੰਪਨੀ ਦੀ ਬਹੁਤ ਹੀ ਚੰਗੀ ਆ, ਹੌਲੀ ਹੌਲੀ ਆਪਾਂ ਇਹਦੀਆਂ ਗੱਲਾਂ ਡਿਸਕਸ ਕਰਦੇ ਆ। ਪਿਛਲੇ ਦਸਾਂ ਸਾਲਾਂ ਦੇ ਵਿੱਚ ਜਿਹੜੀ ਸੇਲ ਹੈ ਇਹਦੀ, ਉਹ ਉੱਨੀ ਪੁਆਇੰਟ ਸੱਤ ਔਨ ਐਵਰੇਜ the percentage ਦੇ ਉੱਪਰ ਵਧੀ ਆ। ਤਾਂ ਚੰਗੀ ਚੀਜ਼ ਆ, ਬਹੁਤ ਹੀ ਲੰਬੇ ਅਰਸੇ ਤੋਂ ਲਗਾਤਾਰ ਇਹਦੀ ਸੇਲ ਵਧ ਰਹੀ ਆ। ਦੂਸਰੀ ਚੀਜ਼ ਇਹ ਆ, ਪਿਛਲੇ ਕੁਆਟਰ ਤੋਂ ਹੁਣ ਤੱਕ ਜਿਹੜੇ ਪ੍ਰਮੋਟਰ ਹੈਗੇ ਆ, ਉਹਨਾਂ ਨੇ ਚਾਰ ਪਰਸੈਂਟ ਹਿੱਸੇਦਾਰੀ ਵਾਪਸ ਖਰੀਦੀ ਆ। ਪ੍ਰਮੋਟਰ ਵਾਪਸ ਹਿੱਸੇਦਾਰੀ ਖਰੀਦ ਰਹੇ ਆ ਕੰਪਨੀ ਦੇ ਵਿੱਚ, ਮਤਲਬ ਹੈਗਾ ਕਿ ਪ੍ਰਮੋਟਰਸ ਨੂੰ ਕੰਪਨੀ ਦਾ ਜਿਹੜਾ ਫਿਊਚਰ ਆ ਉਹ ਕਾਫੀ ਜ਼ਿਆਦਾ ਚੰਗਾ ਲੱਗ ਰਿਹਾ। ਤੇ ਕਿਹੜੀਆਂ ਦੁਨੀਆ ਦੀਆਂ ਵੱਡੀਆਂ ਕੰਪਨੀਆਂ ਨੇ ਜਿਨ੍ਹਾਂ ਦੇ ਲਈ ਇਹ ਸਮਾਨ ਬਣਾਉਂਦੇ ਆ? ਟੋਮੀ ਹਿਲਫਿਗਰ ਤੁਸੀਂ ਨਾਮ ਸਾਰਿਆਂ ਨੇ ਹੀ ਸੁਣਿਆ ਹੋਊਗਾ। ਟੋਮੀ ਹਿਲਫਿਗਰ ਦਾ ਨਾਮ ਸੁਣਦੇ ਆ ਤਾਂ ਦਿਮਾਗ ਦੇ ਵਿੱਚ ਵੀ ਉਹ ਲਗਜ਼ਰੀ ਵਾਲੀ ਇੱਕ ਉਹ ਆ ਜਾਂਦੀ ਹੈ ਗੱਲਬਾਤ ਕਿ ਹਾਂ, ਬਹੁਤ ਵੱਡੀ ਕੰਪਨੀ ਆ, ਮਹਿੰਗੀਆਂ ਚੀਜ਼ਾਂ ਨੇ, ਬਹੁਤ ਹਾਈ ਕੁਆਲਿਟੀ ਦੀਆਂ ਚੀਜ਼ਾਂ ਨੇ ਟੋਮੀ ਹਿਲਫਿਗਰ ਦੀਆਂ। ਤੇ ਟੋਮੀ ਹਿਲਫਿਗਰ ਬ੍ਰਾਂਡ ਕਨਸੈਪਟ ਦਾ ਇੱਕ ਸਭ ਤੋਂ ਜ਼ਿਆਦਾ ਵੱਡਾ ਕਲਾਇੰਟ ਆ। ਹੁਣ ਇਹ ਚੀਜ਼ ਬ੍ਰਾਂਡ ਕਨਸੈਪਟ ਦੇ ਲਈ ਚੰਗੀ ਵੀ ਆ, ਮਾੜੀ ਵੀ ਆ। ਚੰਗੀ ਇਸ ਕਰਕੇ ਆ, ਬਹੁਤ ਵੱਡਾ ਬ੍ਰਾਂਡ ਆ, ਟੋਮੀ ਦੇ ਆਪਣੇ ਫੈਨਸ ਨੇ, ਉਹਨਾਂ ਨੇ ਟੋਮੀ ਦੀਆਂ ਹੀ ਪ੍ਰੋਡਕਟਸ ਖਰੀਦਣੀਆਂ। ਬਟ ਦੂਸਰੇ ਪਾਸੇ ਥੋੜਾ ਨੈਗੇਟਿਵ ਇਹ ਆ, ਬ੍ਰਾਂਡ ਕਨਸੈਪਟ ਵੀ ਟੋਮੀ ਹਿਲਫਿਗਰ ਦੇ ਉੱਪਰ ਬਹੁਤ ਜ਼ਿਆਦਾ ਰਿਲਾਈ ਕਰਦਾ। ਪਿੱਛੇ ਜੇ ਤੋਂ ਜਿਹੜਾ ਇਹਦਾ ਰੈਵਨਿਊ ਹੈਗਾ, ਉਸ ਪਿਛਲੀ ਵਾਰ ਤਾਂ ਜਿਹੜਾ ਪਿਛਲਾ ਕੁਆਟਰ ਸੀਗਾ, ਅੱਸੀ ਪਰਸੈਂਟ ਰੈਵਨਿਊ ਇਕੱਲੇ ਟੋਮੀ ਹਿਲਫਿਗਰ ਤੋਂ ਆਇਆ। ਤਾਂ ਹੁਣ ਬ੍ਰਾਂਡ ਕਨਸੈਪਟ ਕੰਪਨੀ ਨੇ ਵੀ ਇਹ ਚੀਜ਼ ਸਮਝੀ ਆ ਕਿ ਸਾਡੀ ਜਿਹੜੀ ਡਿਪੈਂਡੈਂਸੀ ਆ, ਰਿਲਾਇੰਸ ਹੈਗਾ ਵਾ, ਨਿਰਭਰਤਾ ਹੈਗੀ ਆ, ਉਹ ਟੋਮੀ ਹਿਲਫਿਗਰ ਤੇ ਕੁਝ ਜ਼ਿਆਦੇ ਆ, ਉਹਨੂੰ ਕੁਛ ਹੱਦ ਤੱਕ ਘੱਟ ਕੀਤਾ ਜਾਵੇ, ਕਿਉਂਕਿ ਹੋ ਸਕਦਾ ਕੱਲ੍ਹ ਨੂੰ ਕੰਟਰੈਕਟ ਨਾ ਅੱਗੇ ਇਹਨਾਂ ਦਾ ਹੋਵੇ ਜੋ ਵੀ। ਤਾਂ ਹੁਣ ਇਹ ਹੋਰ ਅਲੱਗ-ਅਲੱਗ ਕੰਪਨੀਆਂ ਵੱਲ ਜਾ ਰਹੇ ਆ। ਅਗਲਾ ਇੱਕ ਲਗਜ਼ਰੀ ਨਵੀਂ ਕੰਪਨੀ ਦੇ ਨਾਲ ਇਹਨਾਂ ਨੇ ਟਾਈ ਅਪ ਕੀਤਾ ਵਾ, ਆਫ ਵਾਈਟ ਕਰਕੇ ਇੱਕ ਅਮਰੀਕਨ ਕੰਪਨੀ ਆ, ਬਹੁਤ ਹੀ ਵੱਡੀ ਲਗਜ਼ਰੀ ਪ੍ਰੋਡਕਟਸ ਦੀ ਕੰਪਨੀ ਹੈਗੀ ਆ। ਇਹ ਅਮਰੀਕਾ ਦੇ ਵਿੱਚ ਬਹੁਤ ਹੀ ਜ਼ਿਆਦਾ ਪਪੂਲਰ ਆ। ਜਿਹੜੇ ਉੱਥੋਂ ਦੇ ਕੁਝ ਜ਼ਿਆਦਾ ਮਤਲਬ ਫੈਸ਼ਨੇਬਲ ਲੋਕ ਨੇ ਜਾਂ ਅਮੀਰ ਲੋਕ ਨੇ, ਉਹਨਾਂ ਦੇ ਵਿਚਕਾਰ ਆਫ ਵਾਈਟ ਨਾਮ ਦੀ ਕੰਪਨੀ ਕਾਫੀ ਜ਼ਿਆਦਾ ਪਪੂਲਰ ਆ। ਹੁਣ ਉਹਨਾਂ ਨੇ ਬ੍ਰਾਂਡ ਕਨਸੈਪਟ ਦੇ ਨਾਲ ਟਾਈ ਅਪ ਕੀਤਾ, ਉਹਨਾਂ ਦੀਆਂ ਚੀਜ਼ਾਂ ਨੂੰ, ਪ੍ਰੋਡਕਟਸ ਨੂੰ ਬ੍ਰਾਂਡ ਕਨਸੈਪਟ ਵਾਲੇ ਇੰਡੀਆ ਦੇ ਵਿੱਚ ਬਣਾ ਕੇ ਇੰਡੀਅਨ ਲੋਕਾਂ ਨੂੰ ਵੇਚਣਗੇ। ਪੰਜਾਬੀ ਗਾਣੇ ਸੁਣੋਗੇ ਤਾਂ ਵੀ ਤੁਹਾਨੂੰ ਪਤਾ ਲੱਗ ਜੂ, ਵੱਡੇ ਸ਼ਹਿਰਾਂ ਦੇ ਵਿੱਚ ਜਾਓਗੇ ਤਾਂ ਵੀ ਤੁਹਾਨੂੰ ਪਤਾ ਲੱਗ ਜੂ। ਕੋਈ ਵੀ ਇਨਸਾਨ ਇੱਕ ਕੁਦਰਤੀ ਆ, ਜਿਹੜੇ ਵੀ ਲੋਕ ਇੱਕਦਮ ਬਹੁਤ ਛੇਤੀ ਅਮੀਰ ਹੋਏ ਹੁੰਦੇ ਆ ਤਾਂ ਉਹਨਾਂ ਨੂੰ ਆਪਣੀ ਅਮੀਰੀ ਦਿਖਾਉਣ ਦਾ ਬਹੁਤ ਜ਼ਿਆਦਾ ਸ਼ੌਕ ਹੁੰਦਾ, ਚਾਅ ਹੁੰਦਾ, ਤਾਂ ਉਹ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਖਰੀਦਦੇ ਆ। ਤਾਂ ਜਿਹੜੀ ਲਗਜ਼ਰੀ ਬ੍ਰਾਂਡਸ ਨੇ, ਇਹਨਾਂ ਦੀ ਜਿਹੜੀ ਡਿਮਾਂਡ ਆ ਉਹ ਇੰਡੀਆ 'ਚ ਲਗਾਤਾਰ ਵੱਧ ਰਹੀ ਆ। ਹੁਣ ਆਪਾਂ ਗੱਲ ਕਰਦੇ ਹਾਂ ਪਹਿਲਾਂ ਇਹਨਾਂ ਦੀ ਨੈਟ ਸੇਲ ਦੀ, ਰਿਜ਼ਲਟਸ ਦੀ। ਸੇਲ ਇਹਨਾਂ ਦੀ, ਕਿਉਂਕਿ ਸੇਲ ਇਹਨਾਂ ਦੀ ਵਧ ਹੀ ਰਹੀ ਆ, ਇਸ ਵਾਰ ਫੇਰ ਚਾਰ ਪੁਆਇੰਟ ਤਿੰਨ ਤਿੰਨ ਪਰਸੈਂਟ ਵਧੀ ਆ ਪਿਛਲੇ ਸਾਲ ਦੇ ਨਾਲੋਂ। ਪਿਛਲੇ ਸਾਲ ਇਸੇ ਟਾਈਮ ਦਾ ਜਿਹੜਾ ਰਿਜ਼ਲਟ ਸੀਗਾ ਉਣੱਤਰ ਪੁਆਇੰਟ ਤਿੰਨ ਇੱਕ ਕਰੋੜ ਸੀ, ਸੇਲ ਵੱਧ ਕੇ ਹੋ ਗਈ ਬਹੱਤਰ ਪੁਆਇੰਟ ਤਿੰਨ ਦੋ ਕਰੋੜ ਦੀ। ਤੇ ਪ੍ਰੋਫਿਟ ਘਟਿਆ ਵਾ, ਨੌਂ ਪੁਆਇੰਟ ਪੰਜ ਪੰਜ ਪਰਸੈਂਟ ਘਟਿਆ ਵਾ। ਤੇ ਉਸ ਤੋਂ ਇਲਾਵਾ ਅਰਨਿੰਗ ਪਰ ਸ਼ੇਅਰ ਥੋੜ੍ਹੀ ਜਿਹੀ ਥੱਲੇ ਆਈ ਆ ਪਹਿਲਾਂ ਦੇ ਨਾਲੋਂ। ਤੇ ਹੋਰ ਆਪਾਂ ਦੇਖਦੇ ਹਾਂ ਇਸ ਕੰਪਨੀ ਦੇ ਬਾਰੇ ਦੇ ਵਿੱਚ ਕੀ ਗੱਲਬਾਤ ਆ। ਇਸ ਤੋਂ ਇਲਾਵਾ U C B ਆ, ਯੂਨਾਈਟਿਡ ਕਲਰਸ ਆਫ ਬੈਨੇਟਨ ਆ, ਜੂਸੀ ਕੋਟਿਅਰ ਆ, ਇਹ ਇੱਕ ਬਹੁਤ ਹੀ ਵੱਡੀ ਲਗਜ਼ਰੀ ਕੰਪਨੀ ਹੈਗੀ ਆ। ਐਰੋਪੋਸਟੇਲ ਵਾਲੇ ਆ, ਇਹ ਵੀ ਇੱਕ ਬਹੁਤ ਵੱਡੀ ਲਗਜ਼ਰੀ ਕੰਪਨੀ ਹੈਗੀ ਆ, ਲਗਜ਼ਰੀ ਬ੍ਰਾਂਡ ਬਣਾਉਣ ਵਾਲੀ ਕੰਪਨੀ, ਲਗਜ਼ਰੀ ਕੰਪਨੀ ਤਾਂ ਕੀ ਹੁੰਦੀ ਆ। ਤੇ ਹੋਰ ਹੈ, ਮੈਂ ਜਿਹੜੇ ਤੁਹਾਨੂੰ ਨਾਮ ਹੁਣੇ ਬੋਲਿਆ, ਹੋ ਸਕਦਾ ਤੁਸੀਂ ਇਹ ਨਾਮ ਨਾ ਸੁਣੇ ਹੋਣ ਕਿਸੇ ਨੇ, ਪਰ ਜਿਹੜੇ ਮੈਂ ਤੁਹਾਨੂੰ ਹੁਣੇ ਪਿੱਛੇ ਨਾਮ ਬੋਲਿਆ, ਇਹ ਬਹੁਤ ਹੀ ਜ਼ਿਆਦਾ ਵੱਡੇ ਨਾਮ ਨੇ ਆਪਣੇ ਆਪਣੇ ਕੰਟਰੀ ਦੇ ਵਿੱਚ। ਹੁਣ ਆਪਾਂ ਇੱਕ ਇਹਦੀ ਗੱਲ ਕਰੀਏ ਸ਼ੇਅਰ ਦੀ, ਕਿਉਂਕਿ ਇਹ ਕੰਪਨੀ ਜੁੜੀ ਹੋਈ ਆ ਲਗਜ਼ਰੀ ਪ੍ਰੋਡਕਟਸ ਦੇ ਨਾਲ, ਇਹਨਾਂ ਦੇ ਵਿੱਚ ਮਾਰਜਨ ਜਿਹੜਾ ਵਾ ਉਹ ਹਮੇਸ਼ਾ ਦੂਸਰਿਆਂ ਨਾਲੋਂ ਬਹੁਤ ਜ਼ਿਆਦਾ ਰਹਿੰਦਾ, ਕਿਉਂਕਿ ਇਹਨਾਂ ਦੇ ਜਿਹੜੇ ਖਰੀਦਦਾਰ ਹੁੰਦੇ ਆ ਉਹ ਲੋਕ ਹੁੰਦੇ ਆ ਜਿਨ੍ਹਾਂ ਦੇ ਕੋਲ ਆਪਾਂ ਜਿਵੇਂ ਕਹਿ ਲਈਏ ਅੰਨ੍ਹਾ ਪੈਸਾ ਵਾ, ਜਾਂ ਫਿਰ ਉਹ ਲੋਕ ਜਿਨ੍ਹਾਂ ਨੂੰ ਪੈਸੇ ਦੀ ਉਨੀ ਕਦਰ ਨਹੀਂ ਹੈ। ਉਹ ਵੱਖਰੀ ਇੱਕ ਗੱਲ ਆ, ਸਮਾਜਿਕ ਤੌਰ ਦੇ ਉੱਪਰ ਆ, ਬਟ ਇੱਥੇ ਇਹਨਾਂ ਕੰਪਨੀਆਂ ਨੂੰ ਉਹਦਾ ਜ਼ਰੂਰ ਫਾਇਦਾ ਹੁੰਦਾ। ਇਹੋ ਜਿਹੇ ਲੋਕਾਂ ਦੇ ਉੱਪਰ ਲਾਗਤ ਬਹੁਤ ਹੀ ਘੱਟ ਹੁੰਦੀ ਆ। ਤੁਸੀਂ ਪਿੱਛੇ ਜਿਹੇ ਸ਼ਾਇਦ ਚਾਈਨਾ ਦੇ ਉਹ ਵੀਡੀਓਜ਼ ਵੀ ਦੇਖੇ ਹੋਣੇ ਆ, ਲੂਈ ਵਿਟੋਨ ਹੋਏ ਜਾਂ ਹੋਰ ਬਹੁਤ ਵੱਡੀਆਂ ਜਿਹੜੀਆਂ ਲਗਜ਼ਰੀ ਕੰਪਨੀਆਂ ਨੇ, ਚਾਈਨਾ ਚੋਂ ਸਮਾਨ ਬਣਾਉਂਦੀਆਂ ਨੇ, ਵੀਅਤਨਾਮ ਤੋਂ ਬਣਾਉਂਦੀਆਂ, ਬੰਗਲਾਦੇਸ਼ ਤੇ ਇੰਡੀਆ, ਮੇਨਲੀ ਦੁਨੀਆ ਦੇ ਇਹਨਾਂ ਚਾਰ ਕੰਟਰੀਜ਼ 'ਚ ਇਹਨਾਂ ਲਗਜ਼ਰੀ ਪ੍ਰੋਡਕਟਸ ਨੂੰ ਬਣਾਇਆ ਜਾਂਦਾ। ਬਾਅਦ ਦੇ ਵਿੱਚ ਸਿਰਫ ਲੋਗੋ ਲੱਗਦੇ ਆ ਕੰਪਨੀਆਂ ਦੇ ਤੇ ਜਿਹੜੀ ਲਾਗਤ ਹੁੰਦੀ ਆ ਉਹ ਬਹੁਤ ਘੱਟ ਹੁੰਦੀ ਆ ਤੇ ਵੇਚਿਆ ਜਾਂਦਾ ਲੱਖਾਂ ਰੁਪਈਏ ਦੇ ਵਿੱਚ, ਤਾਂ ਇਹਨਾਂ ਦੇ ਸਿਰਫ ਬੈਗ ਵਗੈਰਾ ਛੋਟੇ ਛੋਟੇ ਆਉਂਦੇ ਆ। ਤਾਂ ਉਹੀ ਚੀਜ਼ ਇੱਥੇ ਹੋਈ। ਹੁਣ ਜੇ ਸਿਰਫ ਤੁਸੀਂ ਜਨਵਰੀ ਬਾਈ ਦਾ ਸ਼ੇਅਰ ਪ੍ਰਾਈਸ ਦੇਖੋਗੇ ਬ੍ਰਾਂਡ ਕਨਸੈਪਟ ਦਾ, ਤਾਂ ਸ਼ੇਅਰ ਪ੍ਰਾਈਸ ਸੀਗਾ ਸੱਠ ਰੁਪਏ ਦਾ। ਯਾਦ ਰੱਖਿਓ, ਜਨਵਰੀ ਬਾਈ ਦੇ ਵਿੱਚ ਸਾਲ ਸ਼ੁਰੂ ਹੁੰਦਾ ਦੋ ਹਜ਼ਾਰ ਬਾਈ, ਸ਼ੇਅਰ ਪ੍ਰਾਈਸ ਹੈਗਾ ਸੱਠ ਰੁਪਈਏ। ਹੁਣ ਆ ਗਿਆ ਬਾਈ ਤੋਂ ਜਨਵਰੀ ਚੌਵੀ, ਦੋ ਸਾਲ, ਦੋ ਸਾਲਾਂ ਦੇ ਵਿੱਚ ਕੰਪਨੀ ਦਾ ਸ਼ੇਅਰ ਪ੍ਰਾਈਸ ਸੱਠ ਰੁਪਏ ਤੋਂ ਚਲਾ ਗਿਆ ਨੌ ਸੌ ਰੁਪਏ ਤੇ। ਤਾਂ ਹੁਣ ਤੁਸੀਂ ਆਪੇ ਹੀ ਹਿਸਾਬ ਲਾ ਲਓ ਕਿੰਨੇ ਪਰਸੈਂਟ, ਕਿੰਨੇ ਪਰਸੈਂਟ ਵੀ ਕੀ, ਕਿੰਨੇ ਗੁਣਾ ਹੋ ਗਿਆ, ਕਿੰਨੇ ਟਾਈਮ ਗੁਣਾ ਹੋ ਗਿਆ। ਸੱਠ ਰੁਪਈਏ ਦੀ ਚੀਜ਼ ਦੋ ਸਾਲਾਂ ਦੇ ਵਿੱਚ ਨੌ ਸੌ ਰੁਪਈਏ ਦੀ ਹੋ ਗਈ। ਫਿਰ ਜਿਵੇਂ ਮੈਂ ਤੁਹਾਨੂੰ ਅੱਗੇ ਹਰੇਕ ਵਾਰ ਕਹਿਣਾ ਹੁੰਦਾ, ਉੱਥੇ ਆ ਕੇ ਜੇ ਅਗਲਿਆਂ ਨੂੰ ਪਤਾ ਲੱਗਿਆ ਕਿ ਥੋੜ੍ਹੇ ਜਿਹੇ ਰਿਜ਼ਲਟ ਘੱਟ ਹੋਣਗੇ ਜਾਂ ਜਿੰਨਾ ਕੁ ਜਿਵੇਂ ਉਹ ਆਪਾਂ ਰਬੜ ਨੂੰ ਖਿੱਚਦੇ ਹਾਂ, ਇਲਾਸਟਿਕ ਨੂੰ ਖਿੱਚਦੇ ਹਾਂ ਕਿ ਬਹੁਤ ਜ਼ਿਆਦਾ ਖਿੱਚੀ ਗਈ, ਤਾਂ ਹੁਣ ਜਿਹੜੇ ਲੋਕ ਕਿਸੇ ਨੇ ਸੱਠ ਰੁਪਈਏ 'ਤੇ ਖਰੀਦਿਆ ਹੋਊ, ਕਿਸੇ ਨੇ ਸੌ 'ਤੇ, ਕਿਸੇ ਨੇ ਦੋ ਸੌ 'ਤੇ, ਡੇਢ ਸੌ 'ਤੇ, ਤਾਂ ਤੁਸੀਂ ਦੇਖੋ ਉਹਨਾਂ ਨੂੰ ਕਿੰਨਾ ਜ਼ਿਆਦਾ ਪ੍ਰੋਫਿਟ ਬਣ ਰਿਹਾ। ਤਾਂ ਉੱਥੇ ਜਾ ਕੇ ਬਹੁਤ ਸਾਰੇ ਲੋਕਾਂ ਨੇ ਪ੍ਰੋਫਿਟ ਬੁਕਿੰਗ ਕੀਤੀ ਆ। ਛੋਟੀ ਜਿਹੀ ਕੰਪਨੀ ਆ, ਉਹਦੇ 'ਚ ਇੰਨੀ ਜ਼ਿਆਦਾ ਮਨੀ ਪੰਪ ਅਪ ਹੋਈ। ਜਦੋਂ ਉਹ ਪੈਸਾ ਨਿਕਲ ਗਿਆ, ਉਹ ਗੁਬਾਰੇ ਵਾਂਗੂ, ਛੋਟਾ ਜਿਹਾ ਗੁਬਾਰਾ ਸੀ, ਹਵਾ ਜ਼ਿਆਦਾ ਭਰੀ, ਉਹ ਜਦੋਂ ਥੋੜ੍ਹੀ ਜਿਹੀ ਵੀ ਹਵਾ ਨਿਕਲਣੀ ਆ ਤਾਂ ਉਹਨੇ ਵਾਪਸ ਆਪਦੀ ਸ਼ੇਪ 'ਚ ਆ ਜਾਣਾ।
ਤਾਂ ਨੌਂ ਸੌ ਰੁਪਈਏ ਤੋਂ ਚੱਲ ਕੇ ਅੱਜ ਦੋ ਹਜ਼ਾਰ ਪੱਚੀ ਦੇ ਵਿੱਚ ਸਤੰਬਰ ਮਹੀਨੇ 'ਚ ਚੱਲ ਰਿਹਾ ਤਿੰਨ ਸੌ ਅੱਠ ਰੁਪਏ ਤੇ। ਨੌਂ ਸੌ ਰੁਪਈਏ ਤੋਂ ਆ ਗਿਆ ਤਿੰਨ ਸੌ। ਇਹ ਇੱਕ ਦੇਖਣ ਦਾ ਤਰੀਕਾ ਵਾ। ਦੂਸਰਾ ਦੇਖਣ ਦਾ ਤਰੀਕਾ ਇਹ ਹੋ ਸਕਦਾ ਕਿ ਜਨਵਰੀ ਦੋ ਹਜ਼ਾਰ ਬਾਈ ਦੇ ਵਿੱਚ ਸੀਗਾ ਸੱਠ ਰੁਪਏ ਦਾ, ਅੱਜ ਹੈਗਾ ਵਾ ਤਿੰਨ ਸਾਲ ਤੋਂ ਬਾਅਦ ਤਿੰਨ ਸੌ ਅੱਠ ਰੁਪਈਏ ਦਾ, ਮਤਲਬ ਕਿ ਪੰਜ ਗੁਣਾ ਵੱਧ ਚੁੱਕਿਆ ਵਾ ਪਿਛਲੇ ਤਿੰਨ ਸਾਲਾਂ ਦੇ ਵਿੱਚ ਬ੍ਰਾਂਡ ਕਨਸੈਪਟ ਦਾ ਸ਼ੇਅਰ। ਇਹ ਸੀਗੀ ਗੱਲਬਾਤ ਜੀ ਆਪਣੀ ਪਹਿਲੀ ਕੰਪਨੀ ਦੀ, ਬ੍ਰਾਂਡ ਕਨਸੈਪਟ the. But ਮੈਂ ਹਮੇਸ਼ਾ ਇੱਕ ਚੀਜ਼ ਕਹਿਣਾ, ਮੈਂ ਤੁਹਾਨੂੰ ਕੰਪਨੀਆਂ ਦੇ ਨਾਲ ਰੂਬਰੂ ਕਰਾਉਣਾ, ਇੰਟਰੋਡਿਊਸ ਕਰਵਾਉਣਾ ਵਾ ਕੰਪਨੀਆਂ ਦੇ ਨਾਲ, ਤੁਹਾਨੂੰ ਨਵੀਆਂ ਕੰਪਨੀਆਂ ਦੱਸਦਾ। ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਕਿ ਅੱਜ ਇਹਨੂੰ ਲੈਣਾ ਵਾ, ਉਹ ਤੁਸੀਂ ਦੇਖਣਾ ਵਾ। ਕਿੱਥੋਂ ਤੁਹਾਨੂੰ ਪਤਾ ਲੱਗਦਾ? ਬਹੁਤ ਸਾਰੇ ਸੋਰਸਸ ਦੇ ਉੱਪਰ ਜਾਓ, ਬਹੁਤ ਸਾਰਾ ਮਟੀਰੀਅਲ ਪੜ੍ਹੋ, ਬਹੁਤ ਸਾਰੇ YouTube ਦੇ ਚੰਗੇ ਚੈਨਲਸ ਦੇਖੋ, ਬਹੁਤ ਸਾਰੇ ਚੰਗੇ ਚੈਨਲਸ ਨੇ। ਉਸ ਤੋਂ ਬਾਅਦ ਆਪਣਾ ਮਨ ਬਣਾਓ, ਆਪਣੀ ਰਿਸਰਚ ਕਰੋ, ਕਿਉਂਕਿ ਕੱਲ੍ਹ ਨੂੰ ਚਾਹੇ ਮੈਂ ਹੋਵਾਂ ਚਾਹੇ ਕੋਈ, ਜਦੋਂ ਵੀ ਆਪਾਂ ਕੋਈ ਚੀਜ਼ ਲੈਂਦੇ ਹਾਂ, ਚਾਹੇ ਮੈਂ ਪਲੋਟ ਲਿਆ, ਚਾਹੇ ਸ਼ੇਅਰ ਲਏ ਆ, ਚਾਹੇ ਗੋਲਡ ਲਿਆ, ਆਪਾਂ ਕਿਸੇ ਹੋਰ 'ਤੇ ਬਲੇਮ ਨਹੀਂ ਸੱਟ ਸਕਦੇ। ਠੀਕ ਹੈ ਜੀ, ਇਹ ਹੋ ਗਈ ਆਪਣੀ ਪਹਿਲੀ ਕੰਪਨੀ। ਦੂਸਰੀ ਆਪਣੀ ਕੰਪਨੀ ਹੈਗੀ ਆ ਏਥਰ ਇੰਡਸਟਰੀਜ਼। ਕੈਮੀਕਲ ਸੈਕਟਰ ਦੀ ਬਹੁਤ ਹੀ ਜ਼ਿਆਦਾ ਵੱਡੀ ਕੰਪਨੀ ਆ। ਕੁਝ ਕੈਮੀਕਲਸ ਇਸ ਤਰ੍ਹਾਂ ਦੇ ਆ ਜਿਨ੍ਹਾਂ ਦੇ ਵਿੱਚ ਸੋਲ ਮੈਨੂਫੈਕਚਰਰ ਨੇ, ਮਤਲਬ ਕੋਈ ਹੋਰ ਕੰਪਨੀ ਉਹ ਵਾਲੇ ਕੈਮੀਕਲਸ ਬਣਾਉਂਦੀ ਹੀ ਨਹੀਂ। ਡੈਟ ਫ੍ਰੀ ਕੰਪਨੀ ਆ, ਕੋਈ ਦੇਣਦਾਰੀ ਨਹੀਂ, ਕਿਸੇ ਬੈਂਕ ਤੋਂ ਕੋਈ ਲੋਨ ਨਹੀਂ ਲਿਆ ਹੋਇਆ ਇਹਨਾਂ ਨੇ। ਜਿੰਨਾ ਪ੍ਰੋਫਿਟ ਆ ਸਾਰਾ ਇਹਨਾਂ ਦੇ ਆਪਣੇ ਕੋਲੇ ਜਾਣਾ। ਤੇ ਉੱਥੇ ਸਭ ਤੋਂ ਸਟਰੋਂਗ ਚੀਜ਼ ਆ ਐਥਰ ਇੰਡਸਟਰੀ ਦੀ, ਜਿਹੜਾ ਇਹਨਾਂ ਨੂੰ ਪ੍ਰੋਫਿਟ ਆਉਂਦਾ ਵਾ, specially R and D, research and development ਦੇ ਉੱਪਰ। ਐਥਰ ਇੰਡਸਟਰੀ ਕੁਛ ਇਹੋ ਜਿਹੀਆਂ ਕੰਪਨੀਆਂ ਦੇ ਵਿੱਚੋਂ ਜਿਹੜੇ ਕੁਛ ਜ਼ਿਆਦਾ ਕਰੇਜ਼ੀ ਨੇ ਟੈਕਨੋਲੋਜੀ ਦੇ ਵਿੱਚ ਹੋਰ ਅੱਗੇ ਵਧਣ ਲਈ, ਨਵੀਆਂ-ਨਵੀਆਂ ਟੈਕਨੋਲੋਜੀ ਲੈ ਕੇ ਆਉਣ ਲਈ, ਨਵੇਂ-ਨਵੇਂ ਕੈਮੀਕਲਸ ਬਣਾਉਣ ਲਈ। ਫਿਊਚਰ ਈਅਰ ਚੌਵੀ ਦੇ ਵਿੱਚ ਇਹਨਾਂ ਨੇ ਆਪਣੇ ਟੋਟਲ ਪ੍ਰੋਫਿਟ ਦਾ ਤਕਰੀਬਨ ਪੰਦਰਾਂ ਪਰਸੈਂਟ ਖਰਚ ਕੀਤਾ ਵਾ ਰਿਸਰਚ ਐਂਡ ਡਿਵੈਲਪਮੈਂਟ ਦੇ ਉੱਪਰ, ਕਿਉਂਕਿ ਲੋਨ ਕੋਈ ਨਹੀਂ ਹੈਗਾ, ਦੇਣਦਾਰੀ ਕਿਸੇ ਦੀ ਨਹੀਂ, ਸਾਰਾ ਪ੍ਰੋਫਿਟ ਆਪਦੀ ਜੇਬ 'ਚ ਆ। ਤਾਂ ਇਹ ਆਪਣੇ ਉਸ ਪ੍ਰੋਫਿਟ ਨੂੰ, ਉਸ ਪੈਸੇ ਨੂੰ ਵਰਤ ਸਕਦੇ ਆ ਆਪਣੀਆਂ ਪ੍ਰੋਡਕਟਸ ਨੂੰ ਹੋਰ ਬਿਹਤਰ ਕਰਨ ਲਈ। ਤਾਂ ਇਹ ਇਸ ਕੰਪਨੀ ਦੀ ਇੱਕ ਬਹੁਤ ਵੱਡੀ ਪੋਜ਼ੀਟਿਵ ਚੀਜ਼ ਆ ਕਿ ਟੈਕਨੋਲੋਜੀਕਲੀ ਜ਼ਮਾਨਾ ਟੈਕਨੋਲੋਜੀ, ਜਿਹੜਾ ਕੋਈ ਨਵੀਂ ਚੀਜ਼ ਲੈ ਕੇ ਆਊਗਾ ਉਹੀ ਬਿਹਤਰ ਰਹੂਗਾ। ਤਾਂ ਉੱਥੇ ਬਹੁਤ ਜ਼ਿਆਦਾ ਵਧੀਆ ਕੰਮ ਕਰਦੇ ਆ। ਹੁਣ ਆਪਾਂ ਹੋਰ ਚੀਜ਼ਾਂ ਦੇਖ ਲੈਂਦੇ ਆ ਇਹਨਾਂ ਦੀਆਂ ਕੀ ਆ। ਹਾਂ, ਪਿਛਲੇ ਦਸ ਸਾਲਾਂ ਦੇ ਵਿੱਚ ਪ੍ਰੋਫਿਟ ਵੀ ਤੇ ਸੇਲ ਦੋਨੇ ਹੀ ਚੀਜ਼ਾਂ ਬਹੁਤ ਜ਼ਿਆਦਾ ਹੀ ਗੁਣਾ ਵੱਧ ਗਈਆਂ, ਮਤਲਬ ਬਹੁਤ ਹੀ ਜ਼ਿਆਦਾ ਵੱਧ ਗਈਆਂ, ਕ੍ਰੇਜ਼ੀ ਲਾਈਕ। ਯਾਦ ਰੱਖਿਓ, ਮੈਂ ਗੱਲ ਕਰ ਰਿਹਾ ਐਥਰ ਇੰਡਸਟਰੀ ਦੀ ਅੱਜ, ਮੈਂ ਗੱਲ ਏਥਰ ਐਨਰਜੀ ਦੀ ਨਹੀਂ ਕਰ ਰਿਹਾ, ਕਨਫਿਊਜ਼ ਨਾ ਹੋਇਓ।
ਉਸ ਤੋਂ ਬਾਅਦ ਪਿਛਲੇ ਦੋ ਸਾਲਾਂ ਦੇ ਵਿੱਚ ਐਫ ਆਈ ਆਈਜ਼ ਨੇ ਤੇ ਡੀ ਆਈ ਆਈਜ਼ ਨੇ, ਮਤਲਬ ਇੰਡੀਆ ਦੇ ਬਹੁਤ ਵੱਡੇ ਇਨਵੈਸਟਰਾਂ ਨੇ ਤੇ ਬਾਹਰ ਦੇ ਵੱਡੇ ਇਨਵੈਸਟਰਾਂ ਨੇ, ਜਿਹੜੇ ਬਹੁਤ ਜ਼ਿਆਦਾ ਪੈਸੇ ਵਾਲੇ ਲੋਕ ਆ, ਜਿਨ੍ਹਾਂ ਨੇ ਲੱਖਾਂ ਸ਼ੇਅਰ ਖਰੀਦਣੇ ਹੁੰਦੇ ਆ ਕੰਪਨੀ ਦੇ, ਜਾਂ ਫਿਰ ਕੰਪਨੀ ਦੇ ਵਿੱਚ ਇੱਕ ਪਰਸੈਂਟ ਹਿੱਸੇਦਾਰੀ ਤੱਕ ਖਰੀਦ ਲਈ, ਅੱਧਾ ਪਰਸੈਂਟ ਤੱਕ ਹਿੱਸੇਦਾਰੀ ਖਰੀਦ ਲਈ, ਉਹ ਵਾਲੇ ਲੋਕ, ਉਹਨਾਂ ਨੇ ਆਪਣੀ ਕੰਪਨੀ ਦੇ ਵਿੱਚ ਹਿੱਸੇਦਾਰੀ ਨੌ ਪਰਸੈਂਟ ਤੋਂ ਵਧਾ ਕੇ ਕਰਤੀ ਅਠਾਰਾਂ ਪਰਸੈਂਟ, ਡਬਲ ਹੋ ਗਈ। ਮਤਲਬ ਕਿ ਉਹਨਾਂ ਨੂੰ ਕਲੀਅਰਲੀ ਕੰਪਨੀ ਦਾ ਫਿਊਚਰ ਜਿਹੜਾ ਵਾ ਬਹੁਤ ਵਧੀਆ ਅੱਗੇ ਦਿਖ ਰਿਹਾ ਵਾ। ਹੁਣ ਆਪਾਂ ਗੱਲ ਕਰੀਏ ਰਿਜ਼ਲਟ ਦੀ। ਜਿਵੇਂ ਇੰਨੀਆਂ ਚੰਗੀਆਂ ਚੀਜ਼ਾਂ ਦੱਸੀਆਂ ਇਸ ਕੰਪਨੀ ਬਾਰੇ, ਇਹਨਾਂ ਦੇ ਰਿਜ਼ਲਟ ਵੀ ਬਹੁਤ ਚੰਗੇ ਆ। ਇੱਕ ਸੌ ਪੰਜਾਹ ਪਰਸੈਂਟ ਦਾ ਪ੍ਰੋਫਿਟ ਇਹਨਾਂ ਨੇ ਇਸ ਵਾਰ ਸ਼ੋਅ ਕੀਤਾ ਵਾ, ਪਿਛਲੇ ਸਾਲ ਦੇ ਨਾਲੋਂ ਇੱਕ ਸੌ ਪੰਜਾਹ ਪਰਸੈਂਟ ਪ੍ਰੋਫਿਟ ਵੱਧ ਗਿਆ ਇਹਨਾਂ ਦਾ। ਮਤਲਬ ਜੇ ਪਿਛਲੀ ਵਾਰੀ ਸੌ ਰੁਪਈਆ ਟੋਟਲ ਪ੍ਰੋਫਿਟ ਸੀਗਾ, ਇਸ ਵਾਰ ਹੋ ਗਿਆ ਦੋ ਸੌ ਪੰਜਾਹ, ਮਤਲਬ ਇੰਨਾ ਜ਼ਿਆਦਾ ਫਰਕ ਪੈ ਗਿਆ। ਤੇ ਰੈਵਨਿਊ ਵੱਧ ਗਿਆ ਬਿਆਲੀ ਪੁਆਇੰਟ ਤਿੰਨ ਪਰਸੈਂਟ, ਅਬਿਤਾ ਡਬਲ ਹੋ ਗਿਆ, ਮਾਰਜਨਸ ਬਹੁਤ ਜ਼ਿਆਦਾ ਪਹਿਲਾਂ ਦੇ ਨਾਲੋਂ ਵਧੇ ਆ। ਹਰੇਕ ਮਤਲਬ ਪੱਖ ਤੋਂ ਰਿਜ਼ਲਟ ਜਿਹੜੇ ਆ ਉਹ ਬਹੁਤ ਹੀ ਜ਼ਿਆਦਾ ਇਹਨਾਂ ਦੇ ਚੰਗੇ ਆਏ ਆ। ਹੁਣ ਅੱਗੇ ਕੀ ਕਰ ਰਹੇ ਆ, ਕਿਉਂਕਿ ਹਾਲੇ ਵੀ ਰਿਲੇਟਿਵਲੀ ਇਹ ਕੰਪਨੀ ਬਹੁਤ ਪੁਰਾਣੀ ਨਹੀਂ, ਨਵੀਂ ਆ, ਐਕਸਪੈਂਡ ਕਰ ਰਹੇ ਆਪਣਾ ਬਿਜ਼ਨਸ ਬਹੁਤ ਜ਼ਿਆਦਾ। ਦੋ ਸਾਈਟਸ ਹੋਰ ਨੇ ਇਹਨਾਂ ਦੇ ਕੋਲੇ ਜਿੱਥੇ ਆਲਮੋਸਟ ਕੰਮ ਕੰਪਲੀਟ ਹੋ ਚੁੱਕਿਆ, ਕੰਸਟਰਕਸ਼ਨ ਜੋ ਵੀ ਇਹਨਾਂ ਨੇ ਸੈਟਅਪ ਕਰਨਾ ਵਾ, ਤੇ ਉੱਥੇ ਵੀ ਹੁਣ ਬਹੁਤ ਛੇਤੀ ਇਹਨਾਂ ਨੇ ਆਪਣਾ ਕੰਮ ਸਟਾਰਟ ਕਰ ਦੇਣਾ। ਹੋਰ ਅੱਗੇ ਦੇਖਾਂ ਕੀ ਹੈ। ਹਾਂ, ਇੱਕ ਹੋਰ ਚੀਜ਼ ਆ, ਇੱਕ ਹੁੰਦੇ ਆ ਬਲਕ ਸਕੇਲ ਦੇ ਉੱਪਰ ਕੈਮੀਕਲਸ ਬਣਦੇ ਆ, ਉਹਨਾਂ ਦੇ ਵਿੱਚ ਮਾਰਜਨ ਬਹੁਤ ਘੱਟ ਹੁੰਦਾ, ਉਹ ਚੀਜ਼ ਨੂੰ ਇਹ ਘਟਾ ਰਹੇ ਆ। ਤੇ ਪਿਛਲੇ ਸਾਲ ਜਿਹੜਾ ਪ੍ਰੋਫਿਟ ਸੀਗਾ ਆਇਆ, ਰੈਵਨਿਊ ਰੈਵਨਿਊ ਟੋਟਲ ਆਇਆ ਸੀਗਾ, ਉਹ ਸੈਂਤੀ ਪਰਸੈਂਟ ਇਹਨਾਂ ਨੂੰ ਬਲਕ ਦੇ ਵਿੱਚ ਬਣਾਏ ਹੋਏ ਕੈਮੀਕਲਸ ਆਇਆ। ਮਤਲਬ ਥੋਕ ਦੇ ਭਾਅ 'ਚ ਆਪਾਂ ਕਹਿ ਦਈਏ ਕਿ ਉਹ ਵਾਲੇ ਕੈਮੀਕਲਸ ਬਣਾਉਣੇ ਜਿਨ੍ਹਾਂ ਦੀ ਡਿਮਾ ਡਿਮਾਂਡ ਨਹੀਂ, ਮਤਲਬ ਜਿਨ੍ਹਾਂ ਨੂੰ ਆਲਮੋਸਟ ਹਰ ਕਿਤੇ ਯੂਜ਼ ਹੋ ਜਾਣੇ ਆ, ਆਲੂ ਦੀ ਤਰ੍ਹਾਂ ਨੇ, ਪਰ ਉਹਨਾਂ 'ਚ ਮਾਰਜਨ ਬਹੁਤ ਘੱਟ ਆ। ਹੋਰ ਬਹੁਤ ਸਾਰੀਆਂ ਕੰਪਨੀਆਂ ਉਹ ਬਣਾਉਂਦੀਆਂ ਨੇ, ਉੱਥੋਂ ਹੌਲੀ ਹੌਲੀ ਆਪਣਾ ਕੰਮ ਘਟਾ ਰਹੇ ਆ। ਸੈਂਤੀ ਪਰਸੈਂਟ ਤੋਂ ਜਿਹੜਾ ਇਸ ਵਾਰ ਰਿਜ਼ਲਟ ਆਇਆ ਤਾਂ ਹੀ ਰਿਜ਼ਲਟ ਵੀ ਜ਼ਿਆਦਾ ਵਧੀਆ ਆ, ਮਾਰਜਨ ਜ਼ਿਆਦਾ, ਵੀਹ ਪਰਸੈਂਟ ਰਹਿ ਗਿਆ ਸਿਰਫ ਉਹ ਜਿਹੜਾ ਬਲਕ ਦੇ ਵਿੱਚ ਕੈਮੀਕਲਸ ਬਣਾਉਣਾ। ਹੁਣ ਇਹ ਚਲੇ ਗਏ ਸਪੈਸ਼ਲ ਉਹਨਾਂ ਕੈਮੀਕਲਸ ਵੱਲ ਜਿਨ੍ਹਾਂ ਨੂੰ ਬਹੁਤ ਘੱਟ ਕੰਪਨੀਆਂ ਬਣਾਉਂਦੀਆਂ ਨੇ ਤੇ ਉਹਨਾਂ 'ਚ ਹਾਈ ਐਂਟਰੀ ਬੈਰੀਅਰ ਨੇ, ਮਤਲਬ ਹਰੇਕ ਕੰਪਨੀ ਨੂੰ ਸਰਕਾਰ ਵੱਲੋਂ ਮਾਨਤਾ ਨਹੀਂ ਮਿਲਦੀ, ਉਹਨਾਂ ਦੇ ਵੱਲ ਜਾ ਰਹੇ ਆ, ਸਪੈਸ਼ਲਿਟੀ ਆਪਣੀ ਕਰ ਰਹੇ ਆ। ਰਿਜ਼ਲਟ ਦੇ ਵਿੱਚ ਉਹ ਕਲੀਅਰਲੀ ਸ਼ੋ ਹੋਇਆ। ਆਲ ਟਾਈਮ ਹਾਈ ਇਸ ਕੰਪਨੀ ਨੇ ਆਪਣਾ ਹਿੱਟ ਕੀਤਾ ਵਾ ਜੂਨ ਦੋ ਹਜ਼ਾਰ ਤੇਈ ਦੇ ਵਿੱਚ, ਮਤਲਬ ਤਕਰੀਬਨ ਕਹਿ ਲਈਏ ਪੂਰੇ ਦੋ ਸਾਲ ਪਹਿਲਾਂ ਗਿਆਰਾਂ ਸੌ ਚਾਲੀ ਰੁਪਏ ਦਾ। ਅੱਜ ਕੰਪਨੀ ਦਾ ਸ਼ੇਅਰ ਹੈਗਾ ਸੱਤ ਸੌ ਪੈਂਤੀ ਰੁਪਏ ਦੇ ਉੱਪਰ। ਜਿਵੇਂ ਉਹ ਹਮੇਸ਼ਾ ਹੀ ਹੋਣਾ ਹੁੰਦਾ ਕੈਮੀਕਲ ਸੈਕਟਰ 'ਚ, ਵੈਸੇ ਵੀ ਚੀਜ਼ਾਂ ਚੱਲਦੀਆਂ ਨੇ। ਤਾਂ ਇਹ ਹੈਗੀ ਆ ਜੀ ਆਪਣੀ ਅੱਜ ਦੀ ਦੂਸਰੀ ਕੰਪਨੀ। ਤੇ ਅੱਜ ਦੇ ਲਈ ਫਿਲਹਾਲ ਇੰਨਾ ਹੀ। ਇੱਕ ਵਾਰੀ ਫੇਰ ਮੈਂ ਤੁਹਾਨੂੰ ਕਹਿ ਰਿਹਾ ਕਿ ਮੈਂ ਤੁਹਾਨੂੰ ਸਿਰਫ ਇੰਟਰੋਡਿਊਸ ਕਰਵਾਇਆ ਇਹਨਾਂ ਕੰਪਨੀਆਂ ਦੇ ਨਾਲ, ਬਾਕੀ investment ਆਈ ਵੀ ਧਿਆਨ ਨਾਲ ਕਰੋ, ਲਾਲਚ ਨਾ ਕਰੋ, ਪੇਸ਼ੈਂਸ ਰੱਖੋ, ਜਿਵੇਂ ਲੈਂਡ ਪ੍ਰਾਪਰਟੀ ਲਈ ਆ, ਉਸੇ ਤਰ੍ਹਾਂ ਹੀ ਆ investment. ਇਹਦੇ 'ਚ ਕੁਛ ਹੋਰ ਨਹੀਂ ਹੈਗਾ, ਨਾ ਕੋਈ ਸਟਾਕ ਟਰੇਡਿੰਗ ਆ, ਨਾ ਸਟਾਪ ਲਾਸ ਆ, ਨਾ ਕੋਈ ਫਿਊਚਰ ਐਂਡ ਆਪਸ਼ਨਸ ਆ। ਉਹ ਤਾਂ ਪੂਰੇ ਪੈਸੇ ਗਵਾਉਣ ਵਾਲਾ, ਇੱਕ ਪੂਰਾ ਬਰਬਾਦ ਹੋਣ ਵਾਲਾ ਰਸਤਾ ਵਾ। ਇਹ ਤੁਹਾਡੀ ਪ੍ਰਾਪਰਟੀ ਆ, ਭਾਵੇਂ ਦੋ ਸ਼ੇਅਰ ਹੋਣ, ਭਾਵੇਂ ਇੱਕ ਸ਼ੇਅਰ ਹੋਵੇ, ਥੋੜ੍ਹਾ ਥੋੜ੍ਹਾ ਕਰਕੇ ਇਸ ਤੋਂ ਅੱਗੇ ਆਪਣੇ ਬੱਚਿਆਂ ਤੱਕ ਦਿੱਤੀ ਜਾ ਸਕਦੀ ਆ, ਤਾਂ ਉਦੋਂ ਪਤਾ ਲੱਗਦਾ ਕਿ ਕਿੰਨੇ ਜ਼ਿਆਦਾ ਗੁਣਾ ਇਹ ਚੀਜ਼ਾਂ ਵੱਧਦੀਆਂ ਨੇ। ਤਾਂ ਫਿਲਹਾਲ ਹੀ ਇਹ ਹੁਣ ਆਪਣਾ ਵੀਡੀਓ ਇੱਥੇ ਹੀ ਖਤਮ ਕਰਦਾ ਜੀ ਮੈਂ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ੍ਹ ਫੇਰ ਨਵੀਆਂ ਕਿਸੇ ਦੋ ਚੰਗੀਆਂ ਕੰਪਨੀਆਂ ਦੇ ਨਾਲ।